क्या हाल है?
बढ़िया।
ठीक हो? हाँ। काट रहे हैं ਕਣਕ?
हाँ, काट रहे हैं।
ਨੇੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਆਏ ਸੀ ਦੋਸਤੋ, ਮੱਧ ਪ੍ਰਦੇਸ਼ ਵਿੱਚ ਜਿਹੜਾ ਸ਼ੋਪੁਰ ਜ਼ਿਲ੍ਹਾ ਹੈ, ਇੱਥੇ ਕਣਕ ਕੱਟੀ ਜਾ ਰਹੀ ਹੈ। ਤੇ ये आपकी घरवाली है?
हाँ।
ठीक है, दोनों काट रहे हैं?
दोनों काट रहे हैं।
आपकी ज़मीन है?
हाँ, हमारी।
आपकी है। आनंद आ रहा है?
हैं?
आनंद आ रहा है?
मेरा मज़ा आ रहा है।
मज़ा? काटने?
हाँ।
बहुत बढ़िया।
बहुत बढ़िया। आसान काम है काटना।
हम पंजाब से आए थे।
हाँ।
सोचा आपसे कुछ बातचीत करें।
बढ़िया।
ਆ ਸਾਰੀ ਆਪਣੇ ਨੂੰ 15 ਕੁ ਦਿਨ ਪਹਿਲਾਂ ਇਹਨਾਂ ਦੀ ਆ ਜਾਂਦੀ ਹੈ ਜਿਹੜੀ ਕਣਕ ਹੈ, ਵੱਢਣ ਦੇ ਯੋਗ ਹੋ ਜਾਂਦੀ ਹੈ, ਇਹ ਵੱਢ ਰਹੇ ਆ। ਤੇ ਅਸੀਂ ਆਏ ਸੀ ਅੱਜ ਇੱਥੇ, ਮੈਂ ਦੋਸਤਾਂ ਨਾਲ ਕਈ ਦਿਨ ਹੋ ਗਏ ਮਿਲੇ ਵੀ ਨਹੀਂ ਸੀਗੇ। ਮੈਂ ਕਿਹਾ ਥੋੜ੍ਹਾ ਜਿਹਾ ਨਾਲੇ ਮੁਲਾਕਾਤ ਹੋ ਜੂਗੀ, ਨਾਲੇ ਥੋੜ੍ਹਾ ਜਿਹਾ ਦਿਖਾ ਦਈਏ। ਤੇ ਸਾਰੀ ਜ਼ਮੀਨ ਹੈ ਇੱਥੇ ਐਮਪੀ ਦੀ, ਮੱਧ ਪ੍ਰਦੇਸ਼ ਦੀ, ਸ਼ੋਪੁਰ ਜ਼ਿਲ੍ਹਾ, ਅਸੀਂ ਖੜ੍ਹੇ ਹਾਂ ਜਿੱਥੇ, ਤੇ ਬਹੁਤ ਵਧੀਆ ਨਜ਼ਾਰੇ ਨਾਲ ਕੱਟੀ ਜਾ ਰਹੇ ਆ। ਹਾਂਜੀ, ਹੋਰ ਬਾਪੂ ਜੀ ਕੀ ਹਾਲ ਹੈ? ਠੀਕ ਹੋ?
ਹਾਂ ਜੀ, ਠੀਕ ਆ, ਵਧੀਆ।
ਹਾਂ, ਕੀ ਬੀਜ ਰਹੇ ਹੋ?
ਤਰਬੂਜ, ਮੈਂ ਕਿਹਾ ਬੱਚਿਆਂ ਨੂੰ ਖਾਣ ਨੂੰ ਹੋ ਜਾਣਗੇ।
ਇਹ ਵੀ ਮੱਧ ਪ੍ਰਦੇਸ਼ ਦੇ ਵਿੱਚ ਦੋਸਤੋ ਰਿਸ਼ਤੇਦਾਰ ਆਪਣੇ, ਤੇ ਇਹਨਾਂ ਨੂੰ ਵੀ ਮਿਲ ਰਹੇ ਆ ਇੱਥੇ। ਤੇ ਆਹ ਦੇਖੋ, ਇਹ ਆਹ ਦਿਖਾਇਓ ਜੀ ਸਾਰਾ, ਆਹ ਜ਼ਮੀਨ ਤਿਆਰ ਕਰੀ ਬੈਠੇ ਆ, ਤਰਬੂਜ ਬੀਜ ਰਹੇ ਆ। ਉਹ ਕਮਾਦ ਖੜ੍ਹਾ ਇੱਥੇ। ਬਹੁਤ ਵਧੀਆ, ਪੰਜਾਬ ਵਾਂਗੂ ਹੀ ਆ ਸਾਰਾ ਕੁਛ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆ ਨਾ, ਸਾਰਾ ਕੁਛ ਉਸੇ ਤਰ੍ਹਾਂ ਹੀ ਆ। ਆ ਜਾ ਵੀ, ਤੇਰੀ ਵੀ ਬਣਾ ਕੇ ਵੀਡੀਓ, ਉਹ ਫੋਟੋ। ਆ, ਹਾਂ, ਉਹ ਬਣ ਗਈ ਫੋਟੋ। ਇਹ ਵੀ ਦਿਖਾਈਏ ਤੁਹਾਨੂੰ, ਜੀ ਕਰਦਾ ਸੀਗਾ, ਸਾਰਾ ਸੀਨ ਪੰਜਾਬ ਦਾ ਹੀ ਹੈ, ਸਾਰਾ ਕੁਛ ਪੰਜਾਬ ਵਰਗਾ ਹੀ ਹੈ।
ਆਹੋ, ਇਹ ਝਾੜ।